ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 10ਵਾਂ ਹੀਰੋ ਦਾ ਸੂਤਰ, ਅਭਿਆਸ ਨੰਬਰ 10.1। ਤੇ ਇਹਦੇ ਪਹਿਲੇ ਦੋ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਨੌਵੀਂ ਜਮਾਤ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾਓ, ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ ਉੱਥੇ ਮਿਲੇਗੀ 9th English MCB, 9th English literature, 9th grammar, 9th science, 9th math notes, ਫਿਰ 9th math English medium ਵਿੱਚ, ਫਿਰ ਇੱਕ ਹੈਗੀ ਇੰਗਲਿਸ਼ ਆਪਣਾ ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ ਵਿੱਚ, ਇੱਕ ਹੈਗੀ ਹੈ ਗਣਿਤ ਦੇ ਸਿਧਾਂਤ ਪੰਜਾਬੀ ਮੀਡੀਅਮ ਵਿੱਚ, ਇੱਕ ਹੈਗੀ ਹੈ ਮੈਥ ਸ਼ਾਰਟਕਟਸ ਐਂਡ ਟ੍ਰਿਕਸ ਤੇ ਇੱਕ ਹੈਗੀ ਹੈ ਬੱਚਿਓ ਐਬਰੀਵੀਏਸ਼ਨਸ, ਜੋ ਕਿ ਗਿਆਨ ਦਾ ਖਜ਼ਾਨਾ ਹੈਗਾ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਜ਼ਰੂਰ ਦੇਖੋ। ਸੋ ਆਹ ਦੇਖੀਏ ਬੱਚੇ, ਪਹਿਲਾ ਸਵਾਲ ਹੈ, ਕਹਿੰਦੇ ਇੱਕ ਆਵਾਜਾਈ ਸੰਕੇਤ ਬੋਰਡ ਉੱਤੇ ਅੱਗੇ ਸਕੂਲ ਹੈ ਲਿਖਿਆ ਹੋਇਆ ਹੈ। ਸੋ ਬੱਚੇ, ਤੁਹਾਡੀ ਸਹੂਲਤ ਲਈ ਮੈਂ ਇਹ ਬੋਰਡ ਬਣਾ ਵੀ ਦਿੱਤਾ ਹੈ। ਦੇਖੋ, ਤ੍ਰਿਭੁਜ ਦੇ ਆਕਾਰ ਦਾ ਬੋਰਡ ਹੈਗਾ, ਸਮਭੁਜੀ ਤ੍ਰਿਭੁਜ ਹੈਗਾ। ਦੇਖੋ, ਸਮਭੁਜੀ ਤ੍ਰਿਭੁਜ, ਤੇ ਇਹਦੇ ਤੇ ਲਿਖਿਆ ਹੋਇਆ ਹੈ ਅੱਗੇ ਸਕੂਲ ਹੈ। ਆਮ ਅਸੀਂ ਦੇਖਦੇ ਹਾਂ ਬੱਚਿਓ, ਮੋੜਾਂ ਤੇ, ਚੌਂਕ ਤੇ ਜਾਂ ਜਿੱਥੇ ਸਕੂਲ ਹੁੰਦਾ ਹੈ ਉੱਥੇ ਟ੍ਰੈਫਿਕ ਨੂੰ, ਵਾਹਨਾਂ ਨੂੰ ਸਾਵਧਾਨ ਕਰਨ ਲਈ ਤੁਸੀਂ ਸਪੀਡ ਘਟਾ ਲਵੋ, ਅੱਗੇ ਸਕੂਲ ਹੈ। ਇੱਥੇ ਬੱਚੇ ਖੇਡਦੇ, ਲੰਘਦੇ, ਸੜਕ ਪਾਰ ਕਰਦੇ ਬਹੁਤ ਸਾਰੇ ਹੋ ਸਕਦੇ ਨੇ, ਠੀਕ ਹੈ। ਸੋ ਲਿਖਿਆ ਹੋਇਆ ਤੇ ਭੁਜਾ A ਵਾਲੇ ਇੱਕ ਸਮਭੁਜੀ ਤ੍ਰਿਭੁਜ ਦੇ ਆਕਾਰ ਦਾ ਹੈ। ਹੀਰੋ ਦੇ ਸੂਤਰ ਦਾ ਪ੍ਰਯੋਗ ਕਰਕੇ ਇਸ ਬੋਰਡ ਦਾ ਖੇਤਰਫਲ ਪਤਾ ਕਰੋ। ਜੇਕਰ ਸੰਕੇਤ ਬੋਰਡ ਦਾ ਪਰਿਮਾਪ 180 ਸਮ, ਸਮ ਮਤਲਬ ਸੈਂਟੀਮੀਟਰ ਹੈ, ਤਾਂ ਇਸ ਦਾ ਖੇਤਰਫਲ ਕੀ ਹੋਵੇਗਾ? ਸੋ ਬੜਾ ਬੱਚੋ ਮੁੱਢਲਾ ਤੇ ਵਧੀਆ ਸਵਾਲ ਹੈ। ਸੋ ਬੱਚੇ, ਆਹ ਦੇਖੋ, ਚਿੱਤਰ ਤੁਹਾਡੇ ਲਈ ਬਣਾ ਦਿੱਤਾ ਹੈ। ਭੁਜਾ AB A, BC A ਤੇ CA A। ਚਿੱਤਰ ਵਿੱਚ ਭੁਜਾ A ਵਾਲੇ ਸਮਭੁਜੀ ਤ੍ਰਿਭੁਜ ਦੇ ਆਕਾਰ ਦਾ ਆਵਾਜਾਈ ਸੰਕੇਤ ਬੋਰਡ ਹੈ। ਬੋਰਡ ਦਾ ਪਰਿਮਾਪ ਸਾਨੂੰ ਪਤਾ ਹੈ, ਉਹਦਾ ਬੱਚਿਓ ਜੋ ਸੰਕੇਤ ਹੈ ਉਹ ਅਸੀਂ 2S ਕਰਕੇ ਲਿਖਦੇ ਹਾਂ, 2S ਉਹਨੂੰ ਕਹਿੰਦੇ ਨੇ ਪਰਿਮਾਪ। ਤੇ ਉਹ ਕੀ ਹੁੰਦਾ? ਤਿੰਨੋਂ ਭੁਜਾਵਾਂ ਦਾ ਜੋੜ AB ਜਮ੍ਹਾਂ BC ਜਮ੍ਹਾਂ CA। ਸੋ ਬਰਾਬਰ AB ਵੀ A ਹੈਗਾ, BC ਵੀ A ਹੈਗਾ ਤੇ CA ਵੀ ਹੈਗਾ। ਸੋ 3A ਹੋ ਗਏ ਤੇ ਬਣ ਗਿਆ 3A। ਹੁਣ ਬੱਚਿਓ, ਜੇ 2S 3A ਹੈਗਾ ਤੇ S ਕਿੰਨਾ ਹੋ ਜਾਏਗਾ? ਇਹ 2 ਥੱਲੇ ਆ ਜਾਏਗਾ ਇਹਦੇ, ਅਤੇ S ਬਰਾਬਰ 3A ਬਟਾ 2 ਬਰਾਬਰ, ਸੋ 3 ਨੂੰ 2 ਨਾਲ ਭਾਗ ਕੀਤਾ ਗਿਆ 1.5। ਸੋ 1.5A ਇਹ ਸਾਡਾ ਆ ਗਿਆ ਬੱਚਿਓ ਅਰਧ ਪਰਿਮਾਪ। ਇਹ ਪੂਰਨ ਪਰਿਮਾਪ ਹੈ 2S ਤੇ S ਹੈਗਾ ਅਰਧ ਪਰਿਮਾਪ। ਅਰਧ ਪਰਿਮਾਪ ਦੀ ਵਰਤੋਂ ਬੱਚਿਓ ਹੀਰੋ ਦੇ ਸੂਤਰ ਵਿੱਚ ਕੀਤੀ ਜਾਂਦੀ ਹੈ, ਇਸ ਕਰਕੇ ਅਸੀਂ ਇੱਦਾਂ ਲਿਖਿਆ। ਸੋ ਹੁਣ S ਘਟਾ AB।
ਅਰਧ ਪਰਿਮਾਪ ਵਿੱਚੋਂ ਹਰ ਇੱਕ ਭੁਜਾ ਦਾ ਅੰਤਰ ਲੈਣਾ ਹੈ, ਇਹ ਵੀ ਸੂਤਰ ਦੇ ਵਿੱਚ ਵਰਤਿਆ ਜਾਂਦਾ ਹੈ। ਸੋ ਅਰਧ ਪਰਿਮਾਪ ਭੁਜਾ AB 1.5 ਘਟਾ A, ਠੀਕ ਹੈ, ਕਿਉਂਕਿ ਭੁਜਾ AB A ਦੇ ਬਰਾਬਰ ਹੈ। ਸੋ 1.5 A ਵਿੱਚੋਂ ਜਿਹੜੇ 1 A ਘਟਾ ਦਾਂਗੇ ਤੇ ਬਚੇਗਾ 0.5 A। ਸੋ ਅਰਧ ਪਰਿਮਾਪ ਘਟਾ ਭੁਜਾ BC 1.5 A ਘਟਾ A, BC ਵੀ ਉਹੀ ਹੈਗੀ ਹੈ। ਸੋ 1.5 ਚੋਂ A ਗਿਆ ਤੇ ਕਿੰਨਾ ਹੋ ਗਿਆ? 0.5 A। ਇਸੇ ਤਰ੍ਹਾਂ S ਘਟਾ CA ਬਰਾਬਰ 1.5 A ਘਟਾ A ਬਰਾਬਰ 0.5 A। ਸੋ ਅਰਧ ਪਰਿਮਾਪ ਤੇ ਤਿੰਨੋਂ ਭੁਜਾਵਾਂ ਦਾ ਅੰਤਰ ਸਾਡੇ ਕੋਲ ਆ ਗਿਆ 0.5 A। ਲੜੀ ਜੋੜਨ ਲਈ ਮੈਂ ਇੱਥੇ ਫੇਰ ਲਿਖ ਦਿੱਤਾ, ਠੀਕ ਹੈ ਜੀ। ਹੁਣ ਹੀਰੋ ਸੂਤਰ ਦੇ ਮੁਤਾਬਕ ਇਹ ਬੱਚਿਓ ਹੀਰੋ ਸੂਤਰ ਦਾ, ਹੀਰੋ ਦਾ ਸੂਤਰ ਹੈਗਾ, ਤੁਹਾਨੂੰ ਚੇਤੇ ਹੋਣਾ ਚਾਹੀਦਾ ਹੈ। ਅਰਧ ਪਰਿਮਾਪ ਲਿਖਣਾ ਹੈ, ਫਿਰ ਬ੍ਰੈਕਟ ਪਾ ਕੇ S ਘਟਾ ਭੁਜਾ, S ਘਟਾ ਦੂਜੀ ਭੁਜਾ, S ਘਟਾ ਤੀਜੀ ਭੁਜਾ ਤੇ ਪੂਰੇ ਦਾ ਵਰਗਮੂਲ, ਠੀਕ ਹੈ ਬੱਚਿਓ। ਸੋ ਬੋਰਡ ਦਾ ਖੇਤਰਫਲ ਆ ਗਿਆ। ਹੁਣ ਅਸੀਂ ਇਹ ਸਾਰੇ ਮੁੱਲ ਭਰ ਦੇਵਾਂਗੇ। S ਕਿੰਨਾ ਸੀ ਸਾਡੇ ਕੋਲ? 1.5 A, 1.5 A, ਤੇ S point S ਘਟਾ AB ਆਇਆ 0.5 A, S ਘਟਾ BC ਆਇਆ 0.5 A, ਇੱਥੇ ਲਿਖਿਆ ਹੋਇਆ ਆਪਾਂ, ਤੇ S ਘਟਾ CA ਆਇਆ 0.5 A। ਹੁਣ ਬੱਚਿਓ ਦੇਖੋ 1.5 A ਜਿਹੜਾ ਹੈ, ਹੁਣ ਤੁਹਾਨੂੰ ਇੱਥੇ ਅਸੀਂ ਥੋੜ੍ਹੀ ਜੁਗਤੀ ਕਰਦੇ ਪਏ ਹਾਂ। ਜੁਗਤੀ ਕੀ ਮਤਲਬ ਕਹਿ ਲਓ ਇੱਕ ਸਿਆਣਪ ਵਰਤਦੇ ਪਏ ਹਾਂ ਆਪਣਾ ਕੰਮ ਸੌਖਾ ਕਰਨ ਲਈ। ਹੁਣ ਬੱਚਿਓ ਸਾਨੂੰ ਪਤਾ ਹੈ ਕਿ ਵਰਗਮੂਲ ਦੇ ਵਿੱਚ ਜਦੋਂ ਜੋੜੇ ਬਣ ਜਾਣ ਤੇ ਵਰਗਮੂਲ ਦੇ ਨਾਲ ਫਿਰ ਕੀ ਹੁੰਦਾ, ਉਹ ਉਹਦੀ ਘਾਤ ਇਹਦੀ ਘਾਤ 2 ਹੋ ਜਾਏਗੀ ਤੇ ਉਹ ਘਾਤ 2 ਦੇ ਨਾਲ ਵਰਗਮੂਲ ਕੱਟਿਆ ਜਾਏਗਾ। ਹੁਣ ਬੱਚਿਓ 0.5 ਦਾ ਇੱਕ ਜੋੜਾ ਤੇ ਬਣਦਾ ਪਰ ਇੱਕ ਇਕੱਲਾ ਰਹਿ ਜਾਂਦਾ। ਸੋ ਮੈਂ ਦੇਖਿਆ ਕਿ 1.5 ਦੇ ਵਿੱਚ ਜੇ ਗੁਣਨਖੰਡ ਕਰਦੇ ਹਾਂ, ਹੁਣ 1.5 ਨੂੰ ਮੈਂ 3 ਗੁਣਾ 0.5 ਲਿਖ ਸਕਦਾ। ਇਹ ਦੇਖੋ ਨਾ, 1.5 a ਨੂੰ ਮੈਂ ਕੀ ਕੀਤਾ, 3 ਬਾਹਰ ਲਿਖ ਲਿਆ ਤੇ 0.5 ਲਿਖ ਦਿੱਤਾ, ਕਿਉਂਕਿ ਜਦੋਂ ਤੁਸੀਂ ਗੁਣਾ ਕਰੋਗੇ 3 5 15, 1.5 a ਫਿਰ ਆ ਜਾਏਗਾ। ਸੋ 1.5 a ਨੂੰ ਮੈਂ ਕੀ ਕੀਤਾ, 3 ਗੁਣਾ 0.5 a ਲਿਖ ਦਿੱਤਾ। ਇਹ ਮੈਂ ਸਮਾਰਟਨੈਸ ਇਹਨੂੰ ਕਹਿੰਦੇ ਆ ਵੀ ਇਹਨੂੰ ਕਹਿੰਦੇ ਨੇ ਬੱਚਿਓ ਪੜ੍ਹਨ ਦਾ ਢੰਗ, ਠੀਕ ਹੈ। ਹੁਣ ਇਹਨਾਂ ਕੀ ਹੋ ਗਿਆ, ਇਹ 0.5 ਦਾ ਜੋੜਾ ਬਣ ਗਿਆ ਤੇ 0.5 ਦਾ ਜੋੜਾ ਬਣ ਗਿਆ। ਜੋੜਾ ਬਣਾਉਣ ਦਾ ਕੀ ਫਾਇਦਾ ਹੋ ਗਿਆ, ਇਹਨੂੰ ਮੈਂ 0.5 ਵਰਗ ਲਿਖ ਸਕਦਾ, ਇਹਨੂੰ ਵੀ 0.5 ਵਰਗ ਲਿਖ ਸਕਦਾ। ਹੁਣ ਬੱਚਿਓ ਇਹਦਾ ਮਤਲਬ ਕੀ ਹੋਇਆ, ਇਹ ਵਰਗ ਦੇ ਨਾਲ ਇਹ ਵਰਗਮੂਲ ਕੱਟ ਗਿਆ, ਇਹ ਵਰਗਮੂਲ ਦੇ ਨਾਲ ਇਹ ਵਰਗਮੂਲ ਕੱਟ ਗਿਆ, ਠੀਕ ਹੈ। ਸੋ 0.5 0.5 ਬਾਹਰ ਆ ਗਏ ਤੇ ਅੰਦਰ ਕੀ ਰਹਿ ਗਿਆ, ਇਕੱਲਾ 3। ਸੋ 3 ਵਰਗਮੂਲ ਅੰਦਰ ਰਹਿ ਗਿਆ। ਤੇ ਹੁਣ ਬੱਚੇ 5 5 25, ਤੇ ਇੱਥੇ ਵੀ ਇੱਕ ਦਸ਼ਮਲਵ ਤੋਂ ਬਾਅਦ ਇੱਕ ਅੰਕ ਹੈਗਾ, ਇੱਕ ਦਸ਼ਮਲਵ ਇੱਕ ਅੰਕ ਹੈਗਾ, ਸੋ 2, ਸੋ 1 2 0.25 ਤੇ a ਗੁਣਾ a ਕਿੰਨਾ ਹੋ ਗਿਆ, a ਦਾ ਵਰਗ। ਸੋ ਇਹ ਜਿਹੜਾ ਬਣ ਗਿਆ, ਇਹ ਬਣ ਗਿਆ 0.25 a ਦਾ ਵਰਗ ਤੇ ਵਰਗਮੂਲ 3। ਹੁਣ ਬੱਚਿਓ 0.25 ਨੂੰ ਮੈਂ 25/100 ਲਿਖ ਸਕਦਾ।
ਤੇ ਬੱਚਿਓ ਇਹ ਹੋ ਗਿਆ 25 ਏਕਮ 25 ਤੇ 25 ਚੌਕਾ 100, ਇਹ ਆ ਗਿਆ 1/4। 1/4 ਇੱਥੇ ਆ ਗਿਆ, ਅੰਡਰ ਰੂਟ 3 ਵਰਗਮੂਲ 3/4 ਵਰਗਮੂਲ 3/4 ਤੇ ਆ ਗਿਆ a ਵਰਗ। ਇਹ ਹੈਗਾ ਬੱਚਿਓ ਕੋਈ ਵੀ ਤ੍ਰਿਭੁਜੀ ਬੋਰਡ ਹੋਵੇ, ਸਮਭੁਜੀ ਤ੍ਰਿਭੁਜ ਦੇ ਆਕਾਰ ਦਾ ਕੋਈ ਚੀਜ਼ ਹੋਵੇ, ਬੋਰਡ ਹੋਵੇ, ਤਖਤੀ ਹੋਵੇ, ਪਲਾਈ ਹੋਵੇ, ਹਨਾ, ਕੋਈ ਚਾਦਰ ਹੋਵੇ, ਕੁਛ ਵੀ ਹੋਵੇ ਜਾਂ ਕੋਈ ਚਿੱਤਰ ਹੋਵੇ, ਤੇ ਉਹਦਾ ਵਰਗਮੂਲ ਹੁੰਦਾ ਵਰਗਮੂਲ 3/4 ਤੇ ਭੁਜਾ ਦਾ ਵਰਗ। ਸਾਡੇ ਕੋਲ ਕਿਸਮ ਦਾ ਸੂਤਰ ਆ ਗਿਆ। ਹੁਣ ਉਹਨਾਂ ਨੇ ਦਿੱਤਾ ਵੀ ਹੈ ਵੀ ਇਹਦੀ ਭੁਜਾ ਕਿੰਨੀ ਹੈ। ਕਹਿੰਦੇ ਸੰਕੇਤ, ਜੇਕਰ ਸੰਕੇਤ ਬੋਰਡ ਦਾ ਪਰਿਮਾਪ 180 ਸੈਂਟੀਮੀਟਰ ਹੈ ਤੇ ਬੋਰਡ ਦੀ ਭੁਜਾ ਕਿੱਦਾਂ ਹੋ ਜਾਏਗੀ ਬੱਚੇ? A ਬਰਾਬਰ 180/3, ਕਿਉਂਕਿ ਜਿਹੜਾ ਪਰਿਮਾਪ ਕਹਿ ਰਹੇ ਨਾ, ਪਰਿਮਾਪ ਤੇ ਸਮਭੁਜੀ ਹੈਗਾ, ਸਮਭੁਜੀ ਵਿੱਚ ਬੱਚਿਓ ਤਿੰਨੋਂ ਭੁਜਾਵਾਂ ਬਰਾਬਰ ਹੁੰਦੀਆਂ ਨੇ। ਸੋ ਇਹਦਾ ਮਤਲਬ ਕੀ ਹੋਇਆ ਕਿ ਪਰਿਮਾਪ ਜਿਹੜਾ ਅਗਰ ਭੁਜਾ ਹੈਗੀ ਹੈ ਉਹ ਪਰਿਮਾਪ ਬਟਾ 3 ਬਰਾਬਰ 60 ਸੈਂਟੀਮੀਟਰ। ਤੇ ਬੱਚਿਓ ਮੈਂ ਹੁਣ ਕੁਝ ਕਰਨ ਦੀ ਲੋੜ ਨਹੀਂ, ਮੈਨੂੰ ਹੀਰੋ ਦਾ ਸੂਤਰ ਪੂਰਾ ਨਹੀਂ ਲਾਗੂ ਕਰਨਾ, ਕਿਉਂਕਿ ਮੈਂ ਬੋਰਡ ਦਾ ਖੇਤਰਫਲ ਦਾ ਜਿਹੜਾ ਜੇ ਸਮਭੁਜੀ ਆਕਾਰ ਦਾ ਹੁੰਦਾ, ਸਮਭੁਜੀ ਤ੍ਰਿਭੁਜ ਦੇ ਆਕਾਰ ਦਾ ਹੁੰਦਾ, ਉਹਦਾ ਸੂਤਰ ਇਹ ਹੈਗਾ। ਮੈਂ ਲੱਭ ਲਿਆ ਹੀਰੋ ਦੇ ਸੂਤਰ ਨੂੰ, ਮਤਲਬ ਕਿ ਉਹਦੇ ਵਿੱਚੋਂ ਫਿਰ ਮੈਂ ਇਹ ਵਾਲਾ ਸੂਤਰ ਨਿਕਲਿਆ ਆ। ਸੋ ਇਹ ਬੱਚਿਓ ਕੀ ਹੋ ਗਿਆ, ਹੁਣ ਮੈਂ A ਦੀ ਜਗ੍ਹਾ ਕੀ ਭਰਾਂਗਾ 60। ਸੋ 60 ਦਾ ਵਰਗ, ਤੇ 60 ਦਾ ਵਰਗ ਕੀ ਹੁੰਦਾ 3600, 6 6 36 ਤੇ 0 2 ਲੱਗ ਜਾਣਗੀਆਂ, 2 0 ਲੱਗ ਗਈਆਂ। ਹੁਣ 4 ਏਕਮ 4, 4 9 36, 900 ਆ ਗਿਆ। ਸੋ ਹੈਗਾ 900 ਵਰਗਮੂਲ 3 ਸੈਂਟੀਮੀਟਰ ਵਰਗ। ਇਹ ਆ ਗਿਆ ਬੱਚਿਓ ਉਸ ਬੋਰਡ ਦਾ ਸਮਭੁਜੀ ਤ੍ਰਿਭੁਜ ਦੇ ਆਕਾਰ ਦਾ ਬੋਰਡ ਦਾ ਖੇਤਰਫਲ ਜਿਹਦੀ ਭੁਜਾ ਜਾਂ ਜਿਹਦਾ ਪਰਿਮਾਪ 180 ਸੈਂਟੀਮੀਟਰ ਹੈ ਤੇ ਜਿਹਦੀ ਭੁਜਾ 60 ਸੈਂਟੀਮੀਟਰ ਹੈ। ਸੋ ਬੱਚਿਓ ਜਦੋਂ ਤੱਕ ਇਹ ਸਵਾਲਾਂ ਨੂੰ ਤੁਸੀਂ ਆਪ ਨਹੀਂ ਕਰੋਗੇ ਤਦ ਤੱਕ ਗੱਲ ਨਹੀਂ ਬਣੇਗੀ। ਸਵਾਲ ਬੜਾ ਹੀ ਸੌਖਾ ਹੈ, ਪਰ ਇੱਕ ਵਾਰੀ ਤੁਹਾਡੇ ਹੱਥ ਵਿੱਚੋਂ ਨਿਕਲ ਜਾਏ ਤੇ ਮੈਂ ਤੁਹਾਨੂੰ ਪੜਾਅ ਦਰ ਪੜਾਅ ਹੌਲੀ ਹੌਲੀ ਬੋਲ ਕੇ ਵੀ ਸਮਝਾ ਦਿੱਤਾ ਹੈ ਤੇ ਕਰਕੇ ਵੀ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤਾ ਹੈ। ਸੋ ਤੁਸੀਂ ਜ਼ਰੂਰ ਇਹਨੂੰ ਆਪਣੇ ਆਪ ਕਰਿਓ, ਠੀਕ ਹੈ। ਅਗਲਾ ਦੇਖੀਏ, ਅਗਲਾ ਸਵਾਲ ਹੈ ਬੱਚਿਓ, ਕਿਸੇ ਫਲਾਈਓਵਰ, ਅਸੀਂ ਦੇਖਦੇ ਹਾਂ ਸੜਕਾਂ ਦੇ ਉੱਤੇ ਫਲਾਈਓਵਰ ਬਣੇ ਹੁੰਦੇ ਨੇ, ਹਨਾ, ਤੇ ਦੀ ਤ੍ਰਿਭੁਜ ਆਕਾਰ ਇਹ ਫਲਾਈਓਵਰ ਬਣਿਆ ਹੋਇਆ, ਇਹਨੂੰ ਕਹਿੰਦੇ ਫਲਾਈਓਵਰ। ਇੱਕ ਥੱਲੇ ਸੜਕ ਜਾ ਰਹੀ ਹੈ ਤੇ ਉੱਤੇ ਹੈ ਫਲਾਈਓਵਰ ਬਣਿਆ ਹੋਇਆ, ਠੀਕ ਹੈ। ਦੀ ਤ੍ਰਿਭੁਜ ਆਕਾਰ ਦੀਵਾਰ ਨੂੰ ਇਸ਼ਤਿਹਾਰਾਂ ਲਈ ਪ੍ਰਯੋਗ ਕੀਤਾ ਜਾਂਦਾ ਹੈ। ਹੁਣ ਇਹ ਤ੍ਰਿਭੁਜ ਦੇ ਆਕਾਰ ਦੀ ਬਣ ਗਈ ਦੀਵਾਰ, ਇਹ ਵਾਲੀ ਤ੍ਰਿਭੁਜ ਦੇ ਆਕਾਰ ਦੀ, ਠੀਕ ਹੈ ਜੀ, ਇਹ ਤ੍ਰਿਭੁਜ ਦੇ ਆਕਾਰ ਦੀ ਬਣ ਗਈ। ਦੀਵਾਰ ਦੀਆਂ ਭੁਜਾਵਾਂ ਦੀ ਲੰਬਾਈਆਂ 122 ਸੈਂਟੀਮੀਟਰ, ਇਹ 122 ਸੈਂਟੀਮੀਟਰ, 22 ਸੈਂਟੀਮੀਟਰ ਅਤੇ 120 ਮੀਟਰ ਹੈ, ਸੈਂਟੀਮੀਟਰ ਮੀਟਰ ਸੌਰੀ, 122 ਮੀਟਰ, 22 ਮੀਟਰ ਤੇ 120 ਮੀਟਰ ਹੈ। ਦੇਖੋ ਚਿੱਤਰ, ਇਹ ਵਾਲਾ ਚਿੱਤਰ ਅਗਰ ਤੁਹਾਡੀ ਕਿਤਾਬ 'ਚੋਂ ਲਿਆ। ਇਸ ਇਸ਼ਤਿਹਾਰਾਂ ਤੋਂ ਹਰ ਸਾਲ 5000 ਰੁਪਏ ਪ੍ਰਤੀ ਵਰਗ ਮੀਟਰ ਦੀ ਪ੍ਰਾਪਤੀ ਹੁੰਦੀ ਹੈ। ਪ੍ਰਤੀ ਵਰਗ ਮੀਟਰ, ਪ੍ਰਤੀ ਵਰਗ ਮੀਟਰ ਦੀ 5000 ਰੁਪਏ ਮਿਲਦਾ ਹੈ। ਇੱਕ ਕੰਪਨੀ ਨੇ ਇਸ ਦੀਵਾਰ ਨੂੰ ਇਸ਼ਤਿਹਾਰਾਂ ਲਈ 3 ਮਹੀਨੇ ਲਈ ਕਿਰਾਏ ਤੇ ਲਿਆ ਹੈ, 3 ਮਹੀਨੇ ਲਈ।
ਉਸਨੇ ਕਿੰਨਾ ਕਿਰਾਇਆ ਦਿੱਤਾ? ਹੁਣ ਬੱਚੇ ਧਿਆਨ ਨਾਲ ਦਿਓ, ਇੱਥੇ ਹੈਗੇ 3 ਮਹੀਨੇ ਤੇ ਇੱਥੇ ਹੈਗਾ ਹਰ ਸਾਲ, ਤੇ ਸਾਲ ਵਿੱਚ ਬੱਚੋ ਕਿੰਨੇ ਮਹੀਨੇ ਹੁੰਦੇ ਨੇ? 12। ਤੇ 3 ਮਹੀਨੇ ਕਿੰਨਾ ਬਣ ਜਾਏਗਾ? ਉਹਦਾ ਚੌਥਾਈ ਬਣ ਜਾਏਗਾ, ਕਿਉਂਕਿ 12/3 ਕਿੰਨਾ ਹੁੰਦਾ? 3 ਚੌਕੇ 12, ਠੀਕ ਹੈ ਨਾ? ਜਾਂ 3/12 ਕਿੰਨਾ ਹੁੰਦਾ? 1 ਚੌਥਾਈ ਹੋ ਜਾਂਦਾ। ਸੋ 3 ਮਹੀਨੇ ਦਾ ਮਤਲਬ ਹੁੰਦਾ ਹੈ ਸਾਲ ਦਾ ਚੌਥਾ ਹਿੱਸਾ। ਸੋ ਇਹ ਗੱਲਾਂ ਦਾ ਖਿਆਲ ਰੱਖਣਾ ਹੈ। ਇੱਥੇ ਦਰ ਜਿਹੜੀ ਦਿੱਤੀ ਹੈ ਉਹ ਸਾਲ ਦੀ ਦਿੱਤੀ ਹੈ ਤੇ ਕਹਿ ਰਹੇ ਨੇ ਸਾਨੂੰ 3 ਮਹੀਨੇ ਦਾ ਪਤਾ ਕਰਨਾ। ਸੋ ਇਹ ਗੱਲਾਂ ਦਾ ਵੀ ਖਿਆਲ ਰੱਖਣਾ ਹੈ। ਆਓ ਦੇਖੀਏ ਹੱਲ। ਤ੍ਰਿਭੁਜ ਦੇ ਆਕਾਰ ਦੀ ਦੀਵਾਰਾਂ ਦੀਆਂ ਭੁਜਾਵਾਂ 122 ਮੀਟਰ, 120 ਮੀਟਰ ਅਤੇ 22 ਮੀਟਰ ਇਹ ਦਿੱਤਾ ਸਾਨੂੰ। ਦੀਵਾਰ ਦਾ ਪਰਿਮਾਪ ਕੱਢਣਾ, ਬਰਾਬਰ 2s ਬਰਾਬਰ 122 ਜਮਾ 120 ਜਮਾ 22, ਇਹ ਆ ਗਿਆ 264 ਮੀਟਰ। ਹੁਣ ਅਰਧ ਪਰਿਮਾਪ ਕਿੰਨਾ ਹੋ ਜਾਏਗਾ? S 264/2, ਤੇ ਇਹ ਕਿੰਨਾ ਹੋ ਜਾਏਗਾ? 132 ਮੀਟਰ ਅਰਧ ਪਰਿਮਾਪ ਆ ਗਿਆ। ਹੁਣ S ਘਟਾ A, ਇੱਕ ਭੁਜਾ ਨੂੰ ਘਟਾਇਆ, 132 ਚੋਂ 122 ਗਿਆ 10। S ਘਟਾ B, 132 ਚੋਂ 120 ਗਿਆ 12। ਤਿੰਨੋਂ ਭੁਜਾਵਾਂ ਨੂੰ ਅਰਧ ਪਰਿਮਾਪ ਚੋਂ ਘਟਾਉਣਾ। S ਘਟਾ C ਬਰਾਬਰ 132 ਘਟਾ 22 ਬਰਾਬਰ 110 ਆ ਗਿਆ। ਹੁਣ ਹੀਰੋ ਦੇ ਸੂਤਰ ਮੁਤਾਬਕ ਕੰਧ ਦਾ ਖੇਤਰਫਲ ਕਿਹੜਾ ਹੋਏਗਾ? S bracket S ਘਟਾ A bracket S ਘਟਾ B bracket S ਘਟਾ C। ਹੁਣ ਅਸੀਂ ਮੁੱਲ ਪਾ ਦਿੰਦੇ ਹਾਂ ਸਾਰਿਆਂ ਦੇ। ਸੋ S ਦਾ ਮੁੱਲ ਪਾਇਆ 132, S ਘਟਾ A ਦਾ ਮੁੱਲ ਪਾਇਆ 10, S ਘਟਾ B ਦਾ ਮੁੱਲ ਪਾਇਆ 12 ਤੇ S ਘਟਾ C ਦਾ ਮੁੱਲ ਪਾਇਆ 110। ਹੁਣ ਬੱਚਿਓ ਕੀ ਕੀਤਾ, ਮੈਂ 132 ਨੂੰ ਗੁਣਨਖੰਡ ਕਰ ਲਏ। ਸੋ 132 ਕਿਹਦੇ ਬਰਾਬਰ ਹੁੰਦਾ? 11 ਗੁਣਾ 12। ਜੇ ਤੁਸੀਂ 11 ਨਾਲ ਭਾਗ ਕਰੋ ਤੇ ਇਹ 12 ਮਿਲੇਗਾ। ਸੋ 11 ਗੁਣਾ 12 ਕਿੰਨਾ ਹੁੰਦਾ? 132 ਹੁੰਦਾ। ਸੋ ਫਿਰ 11, 12, 10 ਤੇ 10। ਹੁਣ ਇਹ 110 ਨੂੰ ਮੈਂ ਕੀ ਕਰਤਾ? 11 ਗੁਣਾ 10, ਇੱਥੇ 10 ਤੇ ਇੱਥੇ 11 ਲਿਖ ਦਿੱਤਾ। ਹੁਣ ਬੱਚੇ ਦੇਖੋ ਕਿੰਨਾ ਕੰਮ ਸੌਖਾ ਹੋ ਗਿਆ। ਇਹ 11 ਦਾ ਜੋੜਾ ਇਹ 11 ਬਣ ਗਿਆ ਤੇ ਇਕੱਲਾ 11 ਰਹਿ ਗਿਆ ਵਰਗਮੂਲ ਤੋਂ ਬਾਅਦ। ਇਹ 12 ਦਾ 12 ਨਾਲ ਜੋੜਾ ਬਣ ਗਿਆ। ਸੋ ਵਰਗਮੂਲ ਦੇ ਨਾਲ ਇਹ ਕੱਟਿਆ ਗਿਆ ਤੇ 12 ਆ ਗਿਆ, ਤੇ 10 ਦਾ ਜੋੜਾ 10 ਨਾਲ ਬਣ ਗਿਆ, ਇੱਕ ਵਰਗਮੂਲ ਨਾਲ ਕੱਟਿਆ ਗਿਆ। ਇਹ ਹੁੰਦੀ ਬੱਚੋ ਜੁਗਤੀ। ਹੁਣ ਜੇ ਤੁਸੀਂ ਸਾਰਿਆਂ ਨੂੰ ਪਹਿਲੇ ਗੁਣਾ ਕਰੋ, ਜੇ ਗੁਣਾ ਕਰਨ ਲੱਗੇ ਸਾਰਿਆਂ ਨੂੰ ਕਿੰਨਾ ਟਾਈਮ ਲੱਗੇਗਾ, ਫਿਰ ਤੁਸੀਂ ਵਰਗਮੂਲ ਕੱਢਣ ਲੱਗੇ ਤੇ ਕਿੰਨਾ ਟਾਈਮ ਲੱਗੇਗਾ। ਸੋ ਥੋੜ੍ਹਾ ਬਹੁਤ ਅਸੀਂ ਬੱਚਿਓ ਆਪਣਾ ਦਿਮਾਗ ਵੀ ਵਰਤਣਾ ਹੈ, ਕਿਉਂਕਿ ਮੈਂ ਦੇਖਿਆ ਇੱਥੇ ਮੈਨੂੰ 11 ਮਿਲਦਾ ਪਿਆ 132 ਚੋਂ, 132 ਵਿੱਚ 11 ਤੇ 12 ਹੈਗਾ। ਇਹ 12 ਦਾ, ਇਹ ਜਿਹੜਾ 12 ਇੰਚ ਹੋਏਗਾ ਇਹਦੀ ਜੋੜੀ ਇਹਨਾਂ ਬਣ ਗਈ, ਤੇ ਇਹ ਜਿਹੜਾ 11 110 ਇਹਨੂੰ ਮੈਂ 11 ਗੁਣਾ 10 ਲਿਖ ਸਕਦਾ। ਸੋ 10 ਦੀ ਜੋੜੀ ਇਹਨਾਂ ਬਣ ਗਈ ਤੇ ਜਿਹੜਾ 11 ਇੰਚ ਹੋਇਆ ਸੀ ਉਹਦੀ ਜੋੜੀ 11 ਨਾਲ ਬਣ ਗਈ ਇਹਦੀ। ਸੋ 11 ਦਾ 11 11 ਵਰਗ ਹੋ ਗਿਆ, 12 ਗੁਣਾ ਗੁਣਾ 12 ਦਾ ਵਰਗ ਹੋ ਗਿਆ, 10 ਗੁਣਾ 10 10 ਦਾ ਵਰਗ ਹੋ ਗਿਆ। ਸੋ ਸਾਰਿਆਂ ਦਾ ਵਰਗ ਹੋ ਗਿਆ ਤੇ ਵਰਗਮੂਲ ਕੱਟਿਆ ਗਿਆ। ਸੋ ਇਹ ਆ ਗਿਆ ਸਾਡਾ 1320। ਬੱਚਿਓ ਸੈਂਟੀਮੀਟਰ ਨਹੀਂ, ਮੇਰੇ ਕੋਲ ਗਲਤੀ ਹੋ ਗਈ, ਇਹ ਮੀਟਰ ਹੈ, ਠੀਕ ਹੈ ਜੀ। ਸੋ 1320 ਮੀਟਰ ਵਰਗ ਆ ਗਿਆ ਬੱਚਿਓ ਕੀ ਉਸ ਕੰਧ ਦਾ ਖੇਤਰਫਲ। ਹੁਣ ਅਸੀਂ ਉਹ 3 ਮਹੀਨੇ ਦਾ ਉਹ ਕੱਢਣਾ, ਕਿੰਨੇ ਪ੍ਰਾਪਤ ਹੋਏ ਸਰਕਾਰ ਨੂੰ। ਇਹ ਦੇਖੋ ਪ੍ਰਤੀ ਵਰਗ, ਇੱਥੇ ਬੱਚੇ ਥੋੜੀ ਗਲਤੀ ਹੋ ਗਈ ਟਾਈਪਿੰਗ ਦੀ, ਇਹ ਸਿਹਾਰੀ ਨਹੀਂ ਹੈਗੀ, ਬਿਹਾਰੀ ਹੈਗੀ ਹੈ, ਠੀਕ ਹੈ ਜੀ।
ਸੋ ਪ੍ਰਤੀ ਵਰਗ ਮੀਟਰ ਲਈ ਇੱਕ ਸਾਲ ਦਾ ਕਿਰਾਇਆ ਕਿੰਨਾ ਦੱਸਿਆ ਉਹਨੇ? 5000 ਰੁਪਏ। ਕਿਹਾ ਨਾ ਉਹਨਾਂ ਨੇ ਇੱਕ ਸਾਲ ਦਾ ਪ੍ਰਤੀ ਵਰਗ ਮੀਟਰ ਕਿਰਾਇਆ ਇੰਨਾ। ਸੋ 1320 ਵਰਗ ਮੀਟਰ ਲਈ ਇੱਕ ਸਾਲ ਦਾ ਕਿਰਾਇਆ ਕਿੰਨਾ ਹੋ ਜਾਏਗਾ? 1320 ਗੁਣਾ 5000, ਇਹ ਇੱਕ ਸਾਲ ਦਾ ਹੈ, ਪਰ ਸਾਨੂੰ ਕਿੰਨਾ ਚਾਹੀਦਾ? 3 ਮਹੀਨੇ ਦਾ। ਸੋ 1320 ਵਰਗ ਮੀਟਰ ਲਈ 3 ਮਹੀਨੇ ਦਾ ਕਿਰਾਇਆ ਕਿੰਨਾ ਹੋ ਜਾਏਗਾ? 3 ਗੁਣਾ 3/12। ਸੋ 1320 ਨੂੰ ਜਿਹੜੇ 5000 ਨਾਲ ਗੁਣਾ ਕੀਤਾ ਤੇ ਇਹ ਬਣ ਗਿਆ ਸਾਡਾ ਇਹ ਵਾਲਾ ਕਿੰਨਾ ਹੋ ਗਿਆ? 1 2 3 4 5, 66 ਲੱਖ ਤੇ ਗੁਣਾ 3/12। ਤੇ ਜਿੱਲੇ ਬੱਚਿਓ ਅਸੀਂ ਇਹਨੂੰ ਭਾਗ ਕੀਤਾ, 3 ਏਕਮ 3, 3 ਚੌਕ 12 ਤੇ 4 ਏਕਮ 4, 4 6 24, 4 5 20, ਤੇ ਇਹ ਬਣ ਗਿਆ ਬੱਚਿਓ ਸਾਡਾ ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000 ਤੇ ਲੱਖ। 16,50,000 ਰੁਪਏ 3 ਮਹੀਨੇ ਦੇ ਸਰਕਾਰ ਨੂੰ ਇਸ਼ਤਿਹਾਰ ਦੀ ਕਮਾਈ ਤੋਂ ਪ੍ਰਾਪਤ ਹੋਣਗੇ 3 ਮਹੀਨੇ ਦੇ ਲਈ, ਉਸ ਕੰਧ ਨੂੰ ਇਸ਼ਤਿਹਾਰ ਲਈ ਵਰਤਣ ਲਈ। ਸੋ ਇਸਦਾ ਬੱਚੇ ਵਾਲੇ ਸਵਾਲ ਕਰਨੇ ਨੇ। ਸੋ ਇਹ ਸੀਗੇ ਬੱਚਿਓ ਤੁਹਾਡੇ ਇਸ ਅਭਿਆਸ ਦੇ ਸਵਾਲ ਪਹਿਲਾ ਤੇ ਦੂਜਾ। ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।